ਕੋਈ ਕੁਦਰਤੀ ਮਾਰ ਪੈਂਦੀ ਹੈ, ਕਿਸਾਨ ਦੀ ਜੇ ਮਿਹਨਤ ਰੁਲ ਜਾਂਦੀ ਹੈ, ਉਹਦਾ ਕੋਈ ਮਗਰੋਂ ਉਦੋਂ ਬਾਅਦ ਵਿੱਚ ਸਰਕਾਰਾਂ ਇਕੱਲੇ ਵਾਅਦੇ ਕਰਦੀਆਂ ਨੇ, ਦਿੱਤਾ ਇਹਨਾਂ ਨੇ ਕਦੇ ਕੁਛ ਨਹੀਂ। ਉਹਨਾਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਹੀ ਅਸੀਂ ਕਰਾਂਗੇ ਜੀ। ਦੇਖੋ, ਕੇਂਦਰ ਸਰਕਾਰ ਦਾ ਤਾਂ ਰਵੱਈਆ ਸ਼ੁਰੂ ਤੋਂ ਮਾੜਾ ਸੀ ਕਿਸਾਨਾਂ ਲਈ। ਅਸੀਂ ਹਮੇਸ਼ਾ ਹੀ ਕਿਹਾ ਵੀ ਭਾਜਪਾ ਦੀਆਂ ਨੀਤੀਆਂ ਕਿਸਾਨ ਪੱਖੀ ਨਹੀਂ ਹੈਗੀਆਂ ਜੀ। ਤੇ ਹੁਣ ਜਿਹੜਾ ਅਸੀਂ ਮੁੱਖ ਮੰਤਰੀ, ਅਸੀਂ ਆਪ ਲੋਕਾਂ ਨੇ ਲੋਕਾਂ ਦਾ ਮੁੱਖ ਮੰਤਰੀ ਜਿਹਨੂੰ ਕਹਿੰਦੇ ਸੀਗੇ, ਉਹ ਚੁਣਿਆ ਸੀਗਾ। ਚਲੋ ਉਹਦੀਆਂ ਵੀ ਮੈਨੂੰ ਨੀਤੀਆਂ ਨੀਤੀਆਂ ਦੀ ਗੱਲ ਨਹੀਂ ਜੀ, ਮੈਨੂੰ ਇਹ ਲੱਗ ਰਿਹਾ ਕਿ ਜੀ ਇਹਨੂੰ ਕੁਝ ਸਮਝ ਹੀ ਨਹੀਂ ਪੈਂਦੀ ਵੀ ਕਰਨਾ ਕੀ ਹੈ। ਨਾ ਇਹਨੂੰ ਇਹ ਪਤਾ ਲੱਗ ਰਿਹਾ ਕਿ ਮੌਕੇ ਤੇ ਕੀ ਕੰਮ, ਕਿਹੜੇ ਕੰਮ ਦੀ ਲੋੜ ਆ, ਕਿਹੜੇ ਨਸ਼ੇ ਵਿੱਚ ਫਿਰਦਾ। ਮੈਨੂੰ ਤਾਂ ਇਹਦੀ ਇਹ ਨਹੀਂ ਸਮਝ ਲੱਗਦੀ ਜੀ। ਜਾਂ ਤਾਂ ਇੰਨੀ ਕੁ ਗੱਲ ਆ ਜੀ ਇੱਥੇ ਕਿ ਮੁੱਖ ਮੰਤਰੀ ਇਹ ਡੰਮੀ ਮੁੱਖ ਮੰਤਰੀ ਆ, ਚਲਾ ਉਹ ਰਿਹਾ ਜਿਹਨੂੰ ਖੇਤੀ ਸੰਬੰਧੀ ਕੋਈ ਤਜਰਬਾ ਨਹੀਂ, ਭਾਵ ਕਿ ਦਿੱਲੀ ਵਾਲੇ ਆਪਣੇ ਚਲਾ ਰਹੇ ਨੇ। ਨਾ ਤਾਂ ਉਹਨਾਂ ਨੂੰ ਪਤਾ ਹੈਗਾ ਜੀ ਵੀ ਖੇਤੀ ਦਾ ਕੰਮ ਕੀ ਆ, ਕਿਵੇਂ ਹੋਣਾ, ਕਿਵੇਂ ਨਹੀਂ ਹੋਣਾ ਜੀ। ਦੇਖੋ ਜੀ, ਕਾਰਨ ਤਾਂ ਸਰਕਾਰ ਦੀਆਂ ਨਲਾਇਕੀਆਂ ਨੇ ਜੀ। ਸਰਕਾਰ ਦੀਆਂ ਨਲਾਇਕੀਆਂ ਵੀ ਇਸ ਕਦਰ ਨੇ ਜੀ, ਇਹਨਾਂ ਨੂੰ ਮੈਨੂੰ ਤਾਂ ਹਜੇ ਚਲੋ ਪਹਿਲੇ ਸਾਲ ਦਾ ਇਹ ਹੁੰਦਾ ਜੀ ਵੀ ਨਵੇਂ ਸੀਗੇ, ਇਹਨਾਂ ਨੂੰ ਪਤਾ ਨਹੀਂ ਸੀ। ਹੁਣ ਤਾਂ ਦੋ ਢਾਈ ਸਾਲ ਹੋ ਗਏ, ਦੋ ਢਾਈ ਸਾਲਾਂ ਦੇ ਵਿੱਚ ਵੀ ਜੇ ਇਹਨਾਂ ਨੂੰ ਪਤਾ ਨਹੀਂ ਲੱਗਿਆ ਕਿ ਅਸੀਂ ਕਿਹੜਾ ਪ੍ਰਬੰਧ ਕਦੋਂ ਕਰਨਾ, ਫਿਰ ਆਪਾਂ ਇਹਨਾਂ ਨੂੰ ਹੁਣ ਅਗਲੇ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਇਹਨਾਂ ਤੇ ਭਰੋਸਾ ਕਰ ਸਕਦੇ ਆ ਜੀ। ਦੇਖੋ, ਹਰ ਵਾਰ ਜੇਕਰ ਕੋਈ ਸਮੱਸਿਆ ਹੁੰਦੀ ਹੈ, ਜਦੋਂ ਖਰੀਦ ਸ਼ੁਰੂ ਹੋਣੀ ਆ ਉਦੋਂ ਸਟ੍ਰਾਈਕ ਕਦੇ ਕਿਸੇ ਵਰਗ ਵੱਲੋਂ, ਕਦੇ ਕਿਸੇ ਵਰਗ ਵੱਲੋਂ ਸਟ੍ਰਾਈਕ ਸ਼ੁਰੂ ਹੋ ਜਾਂਦੀ ਹੈ, ਜਦ ਕਿ ਉਹਨਾਂ ਦੇ ਜਿਹੜੀਆਂ ਵੀ ਸਮੱਸਿਆਵਾਂ ਨੇ ਉਹ ਸਰਕਾਰ ਕੋਲ ਪਹਿਲਾਂ ਪਹੁੰਚੀਆਂ ਹੁੰਦੀਆਂ ਨੇ ਜੀ। ਉਹਨਾਂ ਨੂੰ ਇਹਨਾਂ ਦੀ ਨੌਲੇਜ ਹੁੰਦੀ ਆ ਵੀ ਇਹ ਇਹ ਸਮੱਸਿਆ ਕਿਸਾਨਾਂ ਨੂੰ, ਆੜ੍ਹਤੀਆਂ ਨੂੰ, ਸ਼ੈਲਰ ਵਾਲਿਆਂ ਨੂੰ, ਜੇ ਝੋਨੇ ਦੇ ਸੰਬੰਧ ਵਿੱਚ ਗੱਲ ਕਰੀਏ ਵੀ ਆ ਰਹੀਆਂ ਨੇ। ਇਹਨਾਂ ਦਾ ਨਿਪਟਾਰਾ ਜਿਹੜਾ ਹੈਗਾ ਇਹ ਸੀਜ਼ਨ ਤੋਂ ਪਹਿਲਾਂ ਕਰਨ ਬਾਰੇ ਸੋਚਣਾ ਚਾਹੀਦਾ, ਨਾ ਕਿ ਜਦੋਂ ਹੁਣ ਆਹ ਸੀਜ਼ਨ ਸ਼ੁਰੂ ਹੋਇਆ, ਪਹਿਲਾਂ ਆੜ੍ਹਤੀਆ ਵਰਗ ਤੇ ਸ਼ੈਲਰ ਵਾਲੇ ਉਹ ਸਟ੍ਰਾਈਕ ਤੇ ਚਲੇ ਗਏ ਤੇ ਉਹਨਾਂ ਦੇ ਜਾਣ ਤੋਂ ਬਾਅਦ ਤੁਸੀਂ ਹਾਲਾਤ ਦੇਖ ਲਓ ਕਿ ਤੁਹਾਡੇ ਸਾਹਮਣੇ ਨੇ ਜੋ ਹਾਲਾਤ ਨੇ ਮੰਡੀਆਂ ਦੇ। ਕਿਸਾਨ ਵੀ ਰੁਲ ਰਿਹਾ ਹੈ ਜੀ, ਆੜ੍ਹਤੀਆ ਵਿੱਚ ਵਿਚਾਲੇ ਦੋਨਾਂ ਧਿਰਾਂ ਦੇ ਪਿਸ ਰਿਹਾ ਹੈ। ਇੱਕ ਪਾਸੇ ਕਿਸਾਨ ਆ ਤੇ ਦੂਜੇ ਪਾਸੇ ਸ਼ੈਲਰ ਮਾਲਕ ਨੇ ਤੇ ਸਰਕਾਰ ਹੈ ਜੀ।
ਵਕਤ ਖੜੇ ਆ ਜਿੱਥੇ ਅਮਨ ਵੱਲੋਂ ਕਵਰੇਜ ਕੀਤੀ ਜਾ ਰਹੀ ਹੈ। ਜੋਧਾ ਉੱਤੇ ਸੀਜ਼ਨ ਚੱਲ ਰਿਹਾ ਹੈ। ਆੜ੍ਹਤੀ ਸਾਹਿਬ, ਪਹਿਲਾਂ ਤਾਂ ਅਸੀਂ welcome ਕਹਿੰਦੇ ਆ ਜੀ ਤੁਹਾਨੂੰ ਆਪਣੇ ਚੈਨਲ ਦੇ ਉੱਪਰ, ਤੇ ਇੱਕ ਤੁਹਾਡੇ ਤੋਂ ਐਤਕੀ ਜਿਹੜਾ ਝੋਨੇ ਦਾ ਸੀਜ਼ਨ ਚੱਲ ਰਿਹਾ ਹੈ, ਇਹਦੇ ਬਾਰੇ ਇੱਕ ਜਾਣਕਾਰੀ ਲੈਣਾ ਚਾਹੁੰਦੇ ਆ। ਤੁਸੀਂ ਕੀ ਵਿਚਾਰ ਨੇ ਜਿਹੜੇ ਸ਼ੇਅਰ ਕਰਨਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਲਖਵੀਰ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰੇ ਕਿਸਾਨ ਭਰਾਵਾਂ, ਆੜ੍ਹਤੀ ਭਰਾਵਾਂ, ਉਹਨਾਂ ਨੂੰ ਵੀ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਲਖਵੀਰ ਜੀ, ਇੱਕ ਗੱਲ ਆ ਕਿ ਝੋਨੇ ਦਾ ਸੀਜ਼ਨ ਆ, ਪ੍ਰਮਾਤਮਾ ਕਰੇ ਕਿ ਇਹ ਸੀਜ਼ਨ ਜ਼ਿਮੀਂਦਾਰਾਂ ਦੀ ਤੇ ਵਪਾਰੀ ਵਰਗ ਦੇ ਲਈ ਵਧੀਆ ਰਹੇ, ਸਾਰਿਆਂ ਦਾ ਜੋ ਵੀ ਇੱਥੇ ਹੈ, ਕਿਉਂਕਿ ਝੋਨੇ ਫਸਲ ਤੋਂ ਹੀ ਆਮਦਨ ਦੀ ਆਸ ਹੁੰਦੀ ਹੈ ਜ਼ਿਮੀਂਦਾਰ ਨੂੰ ਵੀ। ਸਭ ਦਾ ਸੁੱਖੀ ਸਾਂਦੀ, ਕੁਦਰਤੀ ਕਿਸੇ ਮਾਰ ਤੋਂ ਬਚਾਅ ਹੋ ਜਾਵੇ ਜੀ।
ਹਾਂਜੀ, ਹੋਰ ਕੀ ਵਿਚਾਰ ਆਪਾਂ ਸ਼ੇਅਰ ਕਰਨਾ ਚਾਹੁੰਦੇ ਆ ਜੀ ਸੀਜ਼ਨ ਦੇ ਨਾਲ ਸੰਬੰਧਿਤ?
ਸੀਜ਼ਨ ਦੇ ਨਾਲ ਸੰਬੰਧਿਤ ਤਾਂ ਦੇਖੋ ਲਖਵੀਰ ਜੀ, ਇਸ ਵਾਰ ਤੁਹਾਡੇ ਸਾਹਮਣੇ ਹੀ ਹੈ। ਇਹ ਕੁਛ ਮੇਰੇ ਵੱਲੋਂ ਜ਼ਿਆਦਾ ਦੱਸਣ ਦੀ ਜ਼ਰੂਰਤ ਨਹੀਂ, ਸਾਰੇ ਪੰਜਾਬ ਦੇ ਵਿੱਚ ਹੀ ਇਹੀ ਜਿਹੜੀ ਹੈਗੀ ਆ ਝੋਨੇ ਦੀ ਪੂਰੀ ਸਮੱਸਿਆ ਚੱਲ ਰਹੀ ਆ। ਇਹਦੇ ਨਾਲ ਸੰਬੰਧਿਤ ਤੁਸੀਂ ਦੇਖ ਸਕਦੇ ਹੋ ਕਿ ਹੁਣ ਵੀ ਆਪਣੇ ਮੰਡੀ ਦੇ ਵਿੱਚ ਹੀ ਪਹਿਲਾਂ ਤਾਂ ਦੇਖ ਲਓ, ਇੱਕ ਤਰੀਕ ਤੋਂ ਸਰਕਾਰ ਵੱਲੋਂ ਖਰੀਦ ਸ਼ੁਰੂ ਹੋਣ ਦਾ ਦਾਅਵਾ ਕੀਤਾ ਗਿਆ ਸੀਗਾ ਜੀ, ਅਸੀਂ ਇੱਕ ਤਰੀਕ ਨੂੰ ਸਰਕਾਰੀ ਖਰੀਦ ਸ਼ੁਰੂ ਕਰਾਂਗੇ ਝੋਨੇ ਦੀ। ਅਜੇ ਤੱਕ ਸਾਡੀ ਮਲੌਦ ਮੰਡੀ ਦੀ ਮੈਂ ਤੁਹਾਨੂੰ ਗੱਲ ਦੱਸਦਾ ਜੀ, ਬਾਕੀ ਮੰਡੀਆਂ ਦਾ ਤੁਸੀਂ ਉਹਨਾਂ ਦੇ ਵਿੱਚ ਵੀ ਜਾ ਕੇ ਜਾਇਜ਼ਾ ਲੈ ਸਕਦੇ ਹੋ। ਮਲੌਦ ਮੰਡੀ ਦੇ ਵਿੱਚ ਅਗਰ ਤੁਹਾਨੂੰ ਇੱਕ ਵੀ ਬੋਰੀ ਭਰੀ ਗਈ ਦਿਖਾਈ ਦਿੰਦੀ ਹੋਵੇ, ਬੋਲੀ ਲੱਗੀ ਹੋਵੇ, ਜਾਂ ਤੁਹਾਨੂੰ ਕਿਸੇ ਕੋਈ ਵੀ ਇੱਥੇ ਦਿਸਦਾ ਹੋਵੇ ਮੌਕੇ ਤੇ ਕੋਈ ਵੀ ਅਫਸਰ ਜਾਂ ਖਰੀਦ ਏਜੰਸੀ ਵਾਲੇ ਆਏ ਹੋਣ, ਤੁਹਾਨੂੰ ਪਤਾ ਲੱਗਦਾ ਤਾਂ ਤੁਸੀਂ ਆਪ ਦੇਖ ਸਕਦੇ ਹੋ ਜੀ। ਹਜੇ ਤੱਕ ਝੋਨੇ ਦੀ ਇੱਕ ਵੀ ਬੋਰੀ ਦੀ ਖਰੀਦ ਨਹੀਂ ਹੋਈ ਹੈ ਇੱਥੇ ਜੀ।
ਅਹ ਇਹ ਕਾਰਨ ਕੀ ਸਮਝਦੇ ਹੋ, ਕਿਉਂ ਨਹੀਂ ਇਹਦੀ ਖਰੀਦ ਜਿਹੜੀ ਕਿਉਂ ਨਹੀਂ ਹੋ ਰਹੀ?
ਦੇਖੋ ਜੀ, ਕਾਰਨ ਤਾਂ ਸਰਕਾਰ ਦੀਆਂ ਨਲਾਇਕੀਆਂ ਨੇ ਜੀ। ਸਰਕਾਰ ਦੀਆਂ ਨਲਾਇਕੀਆਂ ਵੀ ਇਸ ਕਦਰ ਨੇ ਜੀ, ਇਹਨਾਂ ਨੂੰ ਮੈਨੂੰ ਤਾਂ ਹਜੇ ਚਲੋ ਪਹਿਲੇ ਸਾਲ ਦਾ ਇਹ ਹੁੰਦਾ ਜੀ ਵੀ ਨਵੇਂ ਸੀਗੇ, ਇਹਨਾਂ ਨੂੰ ਪਤਾ ਨਹੀਂ ਸੀ। ਹੁਣ ਤਾਂ ਦੋ ਢਾਈ ਸਾਲ ਹੋ ਗਏ, ਦੋ ਢਾਈ ਸਾਲਾਂ ਦੇ ਵਿੱਚ ਵੀ ਜੇ ਇਹਨਾਂ ਨੂੰ ਪਤਾ ਨਹੀਂ ਲੱਗਿਆ ਕਿ ਅਸੀਂ ਕਿਹੜਾ ਪ੍ਰਬੰਧ ਕਦੋਂ ਕਰਨਾ, ਫਿਰ ਆਪਾਂ ਇਹਨਾਂ ਨੂੰ ਹੁਣ ਅਗਲੇ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਇਹਨਾਂ ਤੇ ਭਰੋਸਾ ਕਰ ਸਕਦੇ ਆ ਜੀ। ਇਹ ਤੋਂ ਅਗਲੀ ਗੱਲ ਇੱਕ ਛੋਟੀ ਜਿਹੀ ਮੈਂ ਜ਼ਰੂਰ ਗੱਲ ਕਹਿਣੀ ਚਾਹੂੰਗਾ ਜੀ। ਦੇਖੋ, ਹਰ ਵਾਰ ਜੇਕਰ ਕੋਈ ਸਮੱਸਿਆ ਹੁੰਦੀ ਹੈ, ਜਦੋਂ ਖਰੀਦ ਸ਼ੁਰੂ ਹੋਣੀ ਆ ਉਦੋਂ ਸਟ੍ਰਾਈਕ ਕਦੇ ਕਿਸੇ ਵਰਗ ਵੱਲੋਂ, ਕਦੇ ਕਿਸੇ ਵਰਗ ਵੱਲੋਂ ਸਟ੍ਰਾਈਕ ਸ਼ੁਰੂ ਹੋ ਜਾਂਦੀ ਹੈ, ਜਦ ਕਿ ਉਹਨਾਂ ਦੇ ਜਿਹੜੀਆਂ ਵੀ ਸਮੱਸਿਆਵਾਂ ਨੇ ਉਹ ਸਰਕਾਰ ਕੋਲ ਪਹਿਲਾਂ ਪਹੁੰਚੀਆਂ ਹੁੰਦੀਆਂ ਨੇ ਜੀ। ਉਹਨਾਂ ਨੂੰ ਇਹਨਾਂ ਦੀ ਨੌਲੇਜ ਹੁੰਦੀ ਆ ਵੀ ਇਹ ਇਹ ਸਮੱਸਿਆ ਕਿਸਾਨਾਂ ਨੂੰ, ਆੜ੍ਹਤੀਆਂ ਨੂੰ, ਸ਼ੈਲਰ ਵਾਲਿਆਂ ਨੂੰ, ਜੇ ਝੋਨੇ ਦੇ ਸੰਬੰਧ ਵਿੱਚ ਗੱਲ ਕਰੀਏ ਵੀ ਆ ਰਹੀਆਂ ਨੇ, ਇਹਨਾਂ ਦਾ ਨਿਪਟਾਰਾ ਜਿਹੜਾ ਹੈਗਾ ਇਹ ਸੀਜ਼ਨ ਤੋਂ ਪਹਿਲਾਂ ਕਰਨ ਬਾਰੇ ਸੋਚਣਾ ਚਾਹੀਦਾ, ਨਾ ਕਿ ਜਦੋਂ ਹੁਣ ਆਹ ਸੀਜ਼ਨ ਸ਼ੁਰੂ ਹੋਇਆ ਪਹਿਲਾਂ ਆੜ੍ਹਤੀਆ ਵਰਗ ਤੇ ਸ਼ੈਲਰ ਵਾਲੇ ਉਹ ਸਟ੍ਰਾਈਕ ਤੇ ਚਲੇ ਗਏ ਤੇ ਉਹਨਾਂ ਦੇ ਜਾਣ ਤੋਂ ਬਾਅਦ ਤੁਸੀਂ ਹਾਲਾਤ ਦੇਖ ਲਓ ਕਿ ਤੁਹਾਡੇ ਸਾਹਮਣੇ ਨੇ ਜੋ ਹਾਲਾਤ ਨੇ ਮੰਡੀਆਂ ਦੇ। ਕਿਸਾਨ ਵੀ ਰੁਲ ਰਿਹਾ ਹੈ ਜੀ, ਆੜ੍ਹਤੀਆਂ ਵਿੱਚ ਵਿਚਾਲੇ ਦੋਨਾਂ ਧਿਰਾਂ ਦੇ ਪਿਸ ਰਿਹਾ ਹੈ। ਇੱਕ ਪਾਸੇ ਕਿਸਾਨ ਆ ਤੇ ਦੂਜੇ ਪਾਸੇ ਸ਼ੈਲਰ ਮਾਲਕ ਨੇ ਤੇ ਸਰਕਾਰ ਹੈ ਜੀ। ਤੇ ਵਿਚਾਲੇ ਹੁਣ ਦੇਖੋ ਜ਼ਿਮੀਂਦਾਰ ਵਰਗ ਆ, ਆੜ੍ਹਤੀਏ ਤੇ ਭਰੋਸਾ ਕਰਦਾ ਵੀ ਸਾਡੀ ਫਸਲ ਸਮੇਂ ਸਿਰ ਉਹ ਤੁਲਾਈ ਕਰੂਗਾ, ਇਸੇ ਕਾਰਨ ਕਰਕੇ ਸਾਡੇ ਕੋਲ ਆਉਂਦੇ ਨੇ ਜੀ। ਹੁਣ ਦੇਖੋ ਸਾਡੇ ਵੀ ਅੱਗੇ ਜਾਂ ਸਾਡੇ ਕੋਲ ਖਰੀਦ ਏਜੰਸੀ ਨਹੀਂ ਆਊਗੀ ਕੋਈ, ਖਰੀਦ ਏਜੰਸੀਆਂ ਨੇ ਖਰੀਦ ਨਹੀਂ ਸ਼ੁਰੂ ਕੀਤੀ, ਇਹ ਤੋਂ ਅੱਗੇ ਨਾ ਕੋਈ ਵੀ ਜਾਣੀ ਕਿ ਪ੍ਰਬੰਧ ਹਜੇ ਤੱਕ ਮੈਨੂੰ ਤਾਂ ਲੱਗ ਨਹੀਂ ਰਿਹਾ ਜੀ ਜਿਹੜਾ ਸਰਕਾਰ ਵੱਲੋਂ ਹੋਇਆ ਹੋਵੇ। ਹਜੇ ਇੰਨਾ ਕੁ ਜ਼ਰੂਰ ਆ ਜੀ, ਦੇਖੋ ਆੜ੍ਹਤੀ ਆਪਣੇ ਵੱਲੋਂ ਜਿੰਨਾ ਕੁ ਹੋ ਸਕੇ ਓਨਾ ਕੁ ਫਸਲ ਨੂੰ ਸਾਂਭਣ ਦੀ ਕੋਸ਼ਿਸ਼ ਕਰ ਰਹੇ ਨੇ। ਰੇਟ ਭਾਅ ਨਾ ਲੱਗਣ ਦੇ ਬਾਵਜੂਦ ਵੀ ਉਹਨਾਂ ਵੱਲੋਂ ਜਿਵੇਂ ਫਸਲ ਖਰਾਬ ਨਾ ਹੋਵੇ ਜ਼ਿਮੀਂਦਾਰ ਦੀ ਸਫਾਈ ਕੀਤੀ ਜਾ ਰਹੀ ਹੈ ਸੰਪੂਰਨ ਤੌਰ ਤੇ। ਜਿਵੇਂ ਤਰਪਾਲਾਂ ਨੇ, ਮੌਸਮ ਪਰਸੋਂ ਮੌਸਮ ਖਰਾਬ ਹੋ ਗਿਆ ਸੀਗਾ ਜੀ, ਮੌਸਮ ਤੋਂ ਬਚਾਅ ਲਈ ਤਰਪਾਲਾਂ ਅਗਲੇ ਨੇ ਦੇ ਕੇ ਰੱਖੀਆਂ ਹੋਈਆਂ ਨੇ ਆੜ੍ਹਤੀਆਂ ਨੇ ਜੀ। ਆੜ੍ਹਤੀ ਦਾ ਆਪਣਾ ਜ਼ੋਰ ਲਾ ਰਹੇ ਨੇ ਜੀ, ਪਰੰਤੂ ਜੀ ਸਰਕਾਰ ਨੇ ਜਿਹੜਾ ਜ਼ੋਰ ਲਾਉਣਾ ਸੀਗਾ ਜੀ, ਇਹ ਸਾਰੇ ਦਾ ਸਾਰਾ ਜ਼ੋਰ ਇਹਨਾਂ ਨੇ ਪੰਚਾਇਤੀ ਇਲੈਕਸ਼ਨ ਵੱਲ ਹੀ ਲਾਇਆ ਹੋਇਆ ਜੀ, ਇੱਧਰ ਇਹਨਾਂ ਦਾ ਕੋਈ ਧਿਆਨ ਨਹੀਂ ਹੈਗਾ।
ਆੜ੍ਹਤੀ ਸਾਹਿਬ, ਅਗਰ ਆਪਾਂ ਸਮੂਹ ਆੜ੍ਹਤੀ ਸਾਹਿਬਾਨ ਦੇ ਮਨ ਦੀ ਗੱਲ ਕਰਦੇ ਹਾਂ ਜਾਂ ਸ਼ੈਲਰ ਵਾਲੇ ਜਿਹੜੇ ਆਪਣੇ ਵੀਰ ਨੇ ਉਹਨਾਂ ਦੀ ਗੱਲ ਕਰਦੇ ਹਾਂ, ਕਿਸਾਨ ਵੀਰਾਂ ਦੀ ਗੱਲ ਕਰਦੇ ਹਾਂ, ਤਾਂ ਦਿਲ ਕੀ ਕਹਿ ਰਿਹਾ ਜੀ? ਜਾਣੀ ਕਿੰਨਾ ਕੁ ਜ਼ਿਆਦਾ ਮਨ ਨੂੰ ਇਸ ਗੱਲ ਦਾ ਝੋਰਾ ਕਹਿ ਸਕਦੇ ਹਾਂ ਜੀ ਆਪਾਂ, ਜਾਂ ਦੁੱਖ ਲੱਗ ਰਿਹਾ ਵੀ ਇਹ ਸੀਜ਼ਨ ਚ ਐਤਕੀ ਇਸ ਵਾਰੀ ਕੀ ਹੋ ਰਿਹਾ ਸੀਜ਼ਨ ਦੇ ਨਾਲ, ਇਹਨੂੰ ਮਜ਼ਾਕ ਕਹੀਏ ਜਾਂ ਇਹਨੂੰ ਦੁਰਦਸ਼ਾ ਕਹੀਏ ਜਾਂ ਕੀ ਆਪਣਾ ਮਨ ਕੀ ਕਹਿ ਰਿਹਾ ਜੀ, ਕੀ ਚਰਚਾਵਾਂ ਹੁੰਦੀਆਂ ਨੇ ਜੀ ਆੜ੍ਹਤੀਆਂ 'ਚ, ਸ਼ੈਲਰ ਵਾਲਿਆਂ 'ਚ ਔਰ ਕਿਸਾਨਾਂ?
ਦੇਖੋ ਜੀ, ਆੜ੍ਹਤੀਆਂ ਅੱਜ ਦੀ ਤਰੀਕ ਦੇ ਵਿੱਚ ਆੜ੍ਹਤ ਦਾ ਬਿਜ਼ਨਸ ਆ, ਜੋ ਆੜ੍ਹਤ ਦਾ ਧੰਦਾ ਸੀ ਉਹ ਲਾਹੇਵੰਦ ਬਿਲਕੁਲ ਵੀ ਨਹੀਂ ਰਿਹਾ। ਇਹਦੇ ਕਾਰਨ ਇਹਦੇ ਵਿੱਚ ਸਰਕਾਰ ਦਾ ਬਹੁਤ ਵੱਡਾ ਰੋਲ ਆ। ਪਹਿਲਾਂ ਆਪਾਂ ਕੇਂਦਰ ਸਰਕਾਰ ਤੇ ਇਲਜ਼ਾਮ ਲਾਉਂਦੇ ਹੁੰਦੇ ਸੀਗੇ ਜੀ ਵੀ ਉਹ ਆੜ੍ਹਤੀਆਂ ਨੂੰ ਵਿੱਚੋਂ ਬਾਹਰ ਕੱਢਣਾ ਚਾਹੁੰਦੀ ਆ। ਇਹਦੇ ਕੱਢਣ ਦੇ ਲਈ ਉਹਨਾਂ ਨੇ ਤਰ੍ਹਾਂ ਤਰ੍ਹਾਂ ਦੀਆਂ ਨੀਤੀਆਂ ਬਣਾਈਆਂ, ਇਸ ਤਰ੍ਹਾਂ ਨਿਕਲ ਜਾਣਗੇ ਜੀ। ਪਿਛਲੇ ਸਮੇਂ ਤੋਂ ਲੱਗ ਕੇ ਕੇਂਦਰ ਸਰਕਾਰ ਦਾ ਜੋ ਜ਼ੋਰ ਸੀਗਾ ਜੀ ਉਹ ਕਿਸਾਨਾਂ ਉੱਤੇ ਸੀਗਾ ਜੀ। ਕਿਸਾਨਾਂ ਦੇ ਧਰਨੇ ਤੋਂ ਬਾਅਦ ਉਹਨਾਂ ਨੇ ਆੜ੍ਹਤੀਆਂ ਤੇ ਸਾਰਾ ਯਤਨ ਕੀਤੇ ਨੇ ਵੀ ਅਗਰ ਕਿਸਾਨ ਨਹੀਂ ਸਿੱਧੀ ਖਰੀਦ ਨੂੰ ਮੰਨਦੇ ਜਾਂ ਕਿਸੇ ਵੀ ਕਿਸਮ ਦੀ ਕੋਈ ਵੀ ਗੱਲ ਨਹੀਂ ਉਹ ਮੰਨਦੇ, ਤਾਂ ਵਿੱਚੋਂ ਜਿਹੜਾ ਵਿੱਚ ਵਰਗ ਆ ਜਿਹੜਾ ਇਹਨਾਂ ਦਾ ਬਚਾਅ ਕਰ ਰਿਹਾ ਜਾਂ ਜਿਹੜਾ ਇਹਨਾਂ ਨੂੰ ਸਪੋਰਟ ਕਰ ਰਿਹਾ, ਹੁਣ ਉਸੇ ਕਾਰਨ ਕਰਕੇ ਦੇਖੋ ਆੜ੍ਹਤੀਆ ਵਰਗ ਉਹ ਸਾਰਾ ਹੀ ਪਰੇਸ਼ਾਨ ਆ ਜੀ, ਉਹਨਾਂ ਨੂੰ ਹੀ ਪਰੇਸ਼ਾਨ ਕੀਤਾ ਜਾ ਰਿਹਾ ਜੀ। ਅਗਲੀ ਗੱਲ ਮੈਂ ਤੁਹਾਨੂੰ ਦੱਸਦਾ ਜੀ, ਦੇਖੋ ਕਸੂਰ ਜੇ ਅਸੀਂ ਕਹੀਏ ਵੀ ਕਿਹਦਾ ਕਸੂਰ ਆ, ਕਸੂਰ ਆ ਜਾਂਦਾ ਜੀ ਹਮੇਸ਼ਾ ਆਗੂਆਂ ਦਾ। ਆੜ੍ਹਤੀਏ ਨੇ, ਆੜ੍ਹਤੀਏ ਵੀ ਆਪਣਾ ਜੀ ਦੇਖੋ ਇਹਨਾਂ ਦੇ ਵੀ ਆਗੂ ਨੇ, ਆੜ੍ਹਤੀਆਂ ਦੇ ਯੂਨੀਅਨਾਂ ਬਣੀਆਂ ਹੋਈਆਂ ਨੇ, ਕਿਸਾਨ ਯੂਨੀਅਨਾਂ ਬਣੀਆਂ ਹੋਈਆਂ ਨੇ ਜੀ। ਤੇ ਮੈਂ ਪਿੱਛੇ ਵੀ ਦੇਖਿਆ ਜੀ, ਹੁਣ ਜਿਵੇਂ ਸਾਡਾ ਵੀ ਢਾਈ ਪਰਸੈਂਟ ਕਮਿਸ਼ਨ ਜੋ ਪਿਛਲੇ ਕਾਫੀ ਸਮੇਂ ਤੋਂ ਬੰਦ ਕੀਤਾ ਗਿਆ ਹੈ ਜੀ, ਇਹਦੇ ਸੰਬੰਧ ਦੇ ਵਿੱਚ ਹੁਣ ਯਤਨ ਜੋ ਕੀਤੇ ਜਾ ਰਹੇ ਨੇ ਜੀ, ਮੈਨੂੰ ਪਹਿਲਾਂ ਕਦੇ ਵੀ ਨਜ਼ਰ ਨਹੀਂ ਆਏ ਹੈਗੇ ਵੀ ਉਹ ਕਮਿਸ਼ਨ ਦੇ ਲਈ ਸਾਡੇ ਆਗੂ ਪਹਿਲੇ ਦਿਨ ਤੋਂ ਸੁਹਿਰਦ ਨੇ। ਜਦੋਂ ਤੋਂ ਸਾਡਾ ਕਮਿਸ਼ਨ ਘਟਾਇਆ ਗਿਆ ਹੈ ਉਦੋਂ ਤਾਂ ਜੀ ਉਹ ਵੱਡੇ ਵੱਡੇ ਅਹੁਦੇ ਲੈ ਕੇ ਸਰਕਾਰਾਂ ਦੇ ਵਿੱਚ ਅਹੁਦੇ ਲੈ ਕੇ ਜੋ ਸਾਡੇ ਚਾਹੇ ਐਸੋਸੀਏਸ਼ਨਾਂ ਦੇ ਪ੍ਰਧਾਨ ਰਹੇ ਨੇ, ਕੋਈ ਵਾਈਸ ਚੇਅਰਮੈਨ ਲੱਗ ਗਿਆ, ਕੋਈ ਕਿਸੇ ਜਾਣੀ ਕਿ ਪੋਲੀਟੀਕਲ ਅਹੁਦਿਆਂ ਤੇ ਵਿਰਾਜਮਾਨ ਹੋ ਕੇ ਫਿਰ ਬੋਲਦੇ ਹੀ ਨਹੀਂ ਹੈਗੇ ਸਾਡੀਆਂ ਮੁਸ਼ਕਲਾਂ ਬਾਰੇ ਜੀ। ਤੇ ਅਸੀਂ ਵਿਸ਼ਵਾਸ ਉਹਨਾਂ ਤੇ ਹੀ ਕਰਦੇ ਰਹਿੰਦੇ ਹਾਂ ਵੀ ਸਾਡੀ ਉਹ ਗੱਲ ਨੂੰ ਅੱਗੇ ਪਹੁੰਚਾਉਣਗੇ, ਜਦ ਕਿ ਸਾਡਾ ਜਾਇਜ਼ ਮੰਗ ਆ ਜਿਹੜੀ ਸਾਨੂੰ ਸਤਾਨਵੇਂ ਤੋਂ ਦਿੱਤਾ ਗਿਆ ਢਾਈ ਪਰਸੈਂਟ ਕਮਿਸ਼ਨ, ਉਹਦੇ ਮੁਤਾਬਕ ਸਾਨੂੰ ਅੱਜ ਦੀ ਤਰੀਕ ਦੇ ਵਿੱਚ ਬਹੁਤ ਵੱਡਾ ਘਾਟਾ ਪੈ ਰਿਹਾ ਹੈ ਤੇ ਸਾਨੂੰ ਪੂਰਾ ਨਾ ਤਾਂ ਕਮਿਸ਼ਨ ਦਿੱਤਾ ਜਾ ਰਿਹਾ ਜੀ, ਪਰ ਨਾ ਇਹਦੇ ਬਾਰੇ ਆਪਣੇ ਜੋ ਸਰਕਾਰਾਂ ਨੇ ਉਹ ਸੁਹਿਰਦ ਨੇ, ਉਹ ਸਹੀ ਸੋਚ ਰਹੀਆਂ ਨੇ, ਨਾ ਹੀ ਇਹਦੇ ਬਾਰੇ ਦੇਖੋ ਆਗੂਆਂ ਨੂੰ ਹੁਣ ਤਾਂ ਇੱਕਦਮ ਜਾਗ ਆਈ ਆ। ਇਹ ਤੋਂ ਪਹਿਲਾਂ ਜਿਸ ਸਾਲ ਜਾਂ ਜਿਸ ਤਰੀਕ ਨੂੰ ਇਹ ਹੋਇਆ ਉਦੋਂ ਮੈਂ ਦੇਖਿਆ ਕਿ ਕੋਈ ਮੈਨੂੰ ਇਦਾਂ ਦਾ ਵਿਰੋਧ ਨਹੀਂ ਨਜ਼ਰ ਆਇਆ ਜੀ। ਤੇ ਹੁਣ ਦੇਖੋ ਜਦੋਂ ਹੁਣ ਸਾਰੇ ਖਰੀਦ ਸਿਰ ਤੇ ਆ ਜੀ ਤੇ ਕਿਸਾਨ ਆਪਣੇ ਫਸਲ ਵੱਢ ਕੇ ਮੰਡੀਆਂ ਦੇ ਵਿੱਚ ਲੈ ਕੇ ਆ ਰਹੇ ਨੇ। ਅੱਜ ਦੀ ਤਰੀਕ ਦੇ ਵਿੱਚ ਹੀ ਦੇਖੋ ਸਾਡੇ ਵੱਲੋਂ ਤਾਂ ਇਹੀ ਸਰਕਾਰ ਨੂੰ ਬੇਨਤੀ ਆ ਕਿ ਉਹ ਆਪਣੇ ਵੱਲੋਂ ਜੋ ਵੀ ਬਣਦੀ ਹੈ ਇਹਨਾਂ ਦੀ, ਜੋ ਵੀ ਇਹਨਾਂ ਨੇ ਕਰਨੀ ਆ ਮੀਟਿੰਗ ਖਰੀਦ ਏਜੰਸੀਆਂ ਨਾਲ ਜਾਂ ਆੜ੍ਹਤੀਆਂ ਨਾਲ ਜਾਂ ਸ਼ੈਲਰ ਵਾਲਿਆਂ ਨਾਲ, ਉਹਨਾਂ ਨੂੰ ਸਮੇਂ ਸਿਰ ਸਿਰ ਚੜ੍ਹ ਕੇ ਜੀ ਖਰੀਦ ਨੂੰ ਸ਼ੁਰੂ ਕਰਵਾਵੇ ਜੀ।
ਆੜ੍ਹਤੀ ਸਾਹਿਬ, ਕੋਈ ਖਾਸ ਗੱਲ ਕਹਿਣੀ ਚਾਹੁੰਦੇ ਹੋ ਜੀ ਤੁਸੀਂ? ਝੋਨੇ ਦੇ ਸੀਜ਼ਨ ਦੇ ਵਿੱਚ ਜਿਹੜੀ ਇਹ ਬੇਕਦਰੀ ਹੋ ਰਹੀ ਹੈ ਜੀ, ਸੀਜ਼ਨ ਦੀ ਬਹੁਤ ਵੱਡੀ ਇੱਕ ਦੁਰਦਸ਼ਾ ਹੋ ਰਹੀ ਹੈ, ਇਹਦੇ ਬਾਰੇ ਕੋਈ ਹੋਰ ਖਾਸ ਗੱਲਬਾਤ ਕਹਿਣੀ ਚਾਹੁੰਦੇ ਹੋ ਜੀ, ਸ਼ੇਅਰ ਕਰਨਾ ਚਾਹੁੰਦੇ ਹੋ ਜੀ?
ਦੇਖੋ ਲਖਵੀਰ ਜੀ, ਇਹੀ ਗੱਲ ਆ ਜੀ ਇੱਥੇ ਕਿ ਸਰਕਾਰ ਨੂੰ ਇਸ ਆਪਣੀ ਜੋ ਝੋਨੇ ਦੇ ਸੀਜ਼ਨ ਦੇ ਵਿੱਚ ਫਸਲਾਂ ਦੀ ਬੇਕਦਰੀ ਹੋ ਰਹੀ ਹੈ, ਇਹ ਇਕੱਲੀ ਫਸਲਾਂ ਦੀ ਬੇਕਦਰੀ ਨਹੀਂ, ਇਹ ਨਾਲ ਨਾਲ ਤੁਸੀਂ ਇਹ ਪੂਰੀ ਕਿਸਾਨੀ ਦੀ ਬੇਕਦਰੀ ਹੋ ਰਹੀ ਹੈ। ਕਿਸਾਨ ਜਿਹੜਾ ਫਸਲ ਨੂੰ ਉਗਾਉਂਦਾ ਹੈ, ਉਹਦੀ ਬੇਕਦਰੀ ਹੋ ਰਹੀ ਹੈ ਜੀ ਇੱਥੇ। ਨਾਲ ਨਾਲ ਜੀ ਸੰਬੰਧਿਤ ਤੁਸੀਂ ਇਹ ਲਾ ਕੇ ਚੱਲੋ ਜੋ ਵਰਗ ਨੇ, ਉਹਨਾਂ ਦੀ ਵੀ ਬੇਕਦਰੀ ਹੈ ਇਹ। ਤੁਸੀਂ ਦੇਖੋ ਜੀ, ਜੇ ਪਿੱਛੇ ਜੇ ਜੇ ਕੋਈ ਵੀ ਅਦਾਰਾ ਧਰਨਾ ਲਾਉਂਦਾ, ਪਿੱਛੇ ਪੈਟਰੋਲ ਪੰਪ ਵਾਲਿਆਂ ਨੇ ਆਪਣੀਆਂ ਮੰਗਾਂ ਲਈ ਧਰਨਾ ਲਾਇਆ ਸੀ, ਸ਼ਾਮ ਨੂੰ ਸਰਕਾਰ ਨੇ ਮੰਗਾਂ ਮੰਨ ਲਈਆਂ ਜੀ। ਜਦੋਂ ਅਗਲੇ ਕਹਿੰਦੇ ਅਸੀਂ ਬੰਦ ਕਰਦੇ ਹਾਂ, ਸਾਨੂੰ ਵੀ ਇਸ ਵੱਲ ਗੌਰ ਕਰਨੀ ਚਾਹੀਦੀ ਹੈ। ਸਾਡੇ ਜਿਹੜੇ ਕਿਸਾਨ ਆਗੂ ਜਾਂ ਆੜ੍ਹਤੀ ਐਸੋਸੀਏਸ਼ਨਾਂ ਦੇ ਆਗੂ ਨੇ, ਇਹਨਾਂ ਨੂੰ ਆਪਣੇ ਨਿੱਜੀ ਮਤਲਬਾਂ ਨੂੰ ਪਿੱਛੇ ਛੱਡ ਕੇ ਮੁੱਢ ਤੋਂ ਇਹਨਾਂ ਵੱਲ ਸੋਚਣਾ ਚਾਹੀਦਾ ਕਿ ਅਸੀਂ ਆਪਣੇ ਜੋ ਨਿੱਜੀ ਇਹਨਾਂ ਦੇ ਆਪਣੇ ਨੇ, ਉਹਨਾਂ ਵੱਲ ਇਹਨਾਂ ਨੂੰ ਧਿਆਨ ਨਹੀਂ ਦੇਣਾ ਚਾਹੀਦਾ ਜੀ। ਅੱਜ ਦੀ ਡੇਟ ਦੇ ਵਿੱਚ ਕੋਈ ਵਧੀਆ ਇਹ ਕੋਈ ਪ੍ਰੋਗਰਾਮ ਉਲੀਕਣ, ਜਿਸ ਦੇ ਨਾਲ ਜਿਹੜੀਆਂ ਇਹਨਾਂ ਦੀ ਫਸਲਾਂ ਦੀ ਖਰੀਦ ਆ, ਉਹ ਸੁਚੱਜੇ ਢੰਗ ਨਾਲ ਚੱਲੇ। ਤੇ ਆਪਣੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਉਹਨਾਂ ਨੂੰ ਵੀ ਇੱਕ ਬੇਨਤੀ ਕਰਨੀ ਚਾਹੁੰਦੇ ਆ ਕਿ ਸੱਤਾ ਦੇ ਨਸ਼ੇ ਤੋਂ ਬਾਹਰ ਆ ਕੇ, ਫੀਲਡ ਦੇ ਵਿੱਚ ਆ ਕੇ, ਜਿਹੜੇ ਕਹਿੰਦੇ ਸੀਗੇ ਮੈਂ ਤੁਹਾਡਾ ਮੁੱਖ ਮੰਤਰੀ ਆ, ਲੋਕਾਂ ਦਾ ਮੁੱਖ ਮੰਤਰੀ ਆ, ਉਹ ਗੱਲਾਂ ਨੂੰ ਅਸਲੀਅਤ ਦੇ ਵਿੱਚ ਸਾਨੂੰ ਵੀ ਪਤਾ ਤਾਂ ਲੱਗੇ ਵੀ ਸਾਡਾ ਜੇ ਮੁੱਖ ਮੰਤਰੀ ਹੈ ਤਾਂ ਉਹਨੂੰ ਸਾਡੀ ਫਿਕਰ ਹੈ ਕਿ ਨਹੀਂ ਹੈ ਜੀ। ਤੇ ਮੇਰੇ ਮੁਤਾਬਕ ਤਾਂ ਜੀ ਤੁਸੀਂ ਇਹ ਲਾ ਕੇ ਚੱਲੋ ਕਿ ਜੀ ਸਰਕਾਰ ਇਹ ਪੂਰੀ ਤਰ੍ਹਾਂ ਫੇਲ ਰਹੀ ਹੈ ਜੀ, ਹਰ ਪਾਸਿਓਂ ਫੇਲ ਆ। ਕਿਸੇ ਕਿਤੇ ਵੀ ਤੁਸੀਂ ਦੇਖ ਲਓ, ਗੁੰਡਾਗਰਦੀ ਦਾ ਨੰਗਾ ਨਾਚ ਆ ਪਿਛਲੇ ਟਾਈਮ ਦੇ ਵਿੱਚ ਕਿੰਨਾ ਹੋ ਰਿਹਾ ਜੀ। ਕਿਸੇ ਇੱਕ ਕੰਮ ਨੂੰ ਤਾਂ ਸੁਚੱਜੇ ਢੰਗ ਨਾਲ ਕਰ ਲੈਣ ਜੀ। ਹੁਣ ਫਸਲ ਦੀ ਖਰੀਦ, ਇਹ ਤਾਂ ਹੈ ਨਹੀਂ ਕਿ ਅਚਾਨਕ ਫਸਲ ਆ ਜਾਂਦੀ ਆ, ਫਿਕਸ ਡੇਟਾਂ ਨੇ ਕਦੋਂ ਤੋਂ ਖਰੀਦ ਸ਼ੁਰੂ ਹੋਣੀ ਆ। ਜਦੋਂ ਤੋਂ ਖਰੀਦ ਸ਼ੁਰੂ ਹੋਣੀ ਆ, ਉਹ ਤੋਂ ਪਹਿਲਾਂ ਇਹਨਾਂ ਨੂੰ ਪ੍ਰਬੰਧ ਆਪਣੇ ਨੇ, ਉਹਨਾਂ ਵੱਲ ਧਿਆਨ ਦੇਣਾ ਚਾਹੀਦਾ। ਜਿਹੜੇ ਇਹਨਾਂ ਤੋਂ ਘਾਟਾਂ ਰਹਿ ਜਾਂਦੀਆਂ ਨੇ, ਉਹਨਾਂ ਘਾਟਾਂ ਨੂੰ ਪੂਰੀਆਂ ਕਰਨ। ਜੇ ਕਿਸੇ ਦੀ ਕੋਈ ਮੰਗ ਆ, ਉਹਨਾਂ ਮੰਗਾਂ ਦਾ ਥੋੜੇ ਸਮੇਂ ਦੇ ਵਿੱਚ ਨਿਪਟਾਰਾ ਕਰਕੇ, ਉਹਨਾਂ ਮੰਗਾਂ ਵੱਲ ਧਿਆਨ ਦੇ ਕੇ, ਚਾਹੇ ਉਹਨਾਂ ਦੀ ਕਿਸੇ ਢੰਗ ਨਾਲ ਸੈਟੀਸਫਾਈ ਕਰਨ ਜੀ, ਆਪਣਾ ਖਰੀਦ ਪ੍ਰਬੰਧ ਨੂੰ ਚਲ- ਚੰਗੀ ਤਰ੍ਹਾਂ ਚਲਾਉਣ ਦੇ ਯਤਨ ਕਰਨ ਜੀ। ਜਿੱਥੇ ਪਰ ਮੈਨੂੰ ਜਿਵੇਂ ਉਮੀਦ ਲੱਗਦੀ ਹੈ ਜੀ, ਹੁਣ ਸੱਤ ਅੱਠ ਦਿਨ ਲੰਘ ਗਏ, ਹਜੇ ਤੱਕ ਆਪਣੀ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਇਹਨੂੰ ਜਗਾਉਣ ਦੇ ਲਈ ਜਾਂ ਤਾਂ ਦੇਖੋ ਕਿਸਾਨ ਯੂਨੀਅਨ ਅੱਗੇ ਆਉਣ, ਉਹ ਆਪਣਾ ਪ੍ਰੋਗਰਾਮ ਉਲੀਕਣ। ਨਹੀਂ ਦੇਖੋ, ਜਿਵੇਂ ਵੀ ਲੱਗ ਰਿਹਾ ਕਿ ਮੈਨੂੰ ਆਉਣ ਵਾਲੇ ਟਾਈਮ ਦੇ ਵਿੱਚ ਫਸਲਾਂ ਦਾ ਜਿਹੜਾ ਇਸ ਸੀਜ਼ਨ ਤਾਂ ਝੋਨੇ ਦਾ ਮਾੜਾ ਮੋਟਾ ਕੁਝ ਬਣ ਜਾਊਗਾ ਜੀ, ਆਉਣ ਵਾਲਾ ਟਾਈਮ ਇਹ ਤੋਂ ਵੀ ਮਾੜਾ ਹੋਣਾ ਜੀ। ਧੰਨਵਾਦ ਜੀ।
ਆੜ੍ਹਤੀ ਸਾਹਿਬ, ਇੱਕ ਲਾਸਟ ਤੁਹਾਨੂੰ ਪੁੱਛਣਾ ਚਾਹੁੰਦੇ ਆ, ਤੁਸੀਂ ਕਹਿੰਦੇ ਹੋ ਵੀ ਕਿਸਾਨ ਯੂਨੀਅਨ ਨੂੰ ਵੱਡੇ ਸਟੈਪ ਲੈਣੇ ਚਾਹੀਦੇ ਨੇ, ਲੇਕਿਨ ਉਹਨਾਂ ਵੱਲੋਂ ਤਾਂ ਹੁਣ ਤੱਕ ਬਹੁਤ ਸਟੈਪ ਲਏ ਗਏ ਨੇ ਜੀ। ਉਹਨਾਂ ਦਾ ਦਾਅਵਾ ਹੈ ਜੀ ਕਿਸਾਨ ਯੂਨੀਅਨ ਦਾ ਜੀ, ਵੱਡੀਆਂ ਵੱਡੀਆਂ ਦਾ।
ਦੇਖੋ, ਕਿਸਾਨ ਯੂਨੀਅਨਾਂ ਦੀ ਲੜਾਈ ਕਿਸੇ ਤੋਂ ਵੀ ਓਹਲੇ ਨਹੀਂ ਹੈਗੀ ਜੀ। ਆਪਸ ਵਿੱਚ ਪਾਟੋ ਧਾੜ ਨੇ। ਇਹਨਾਂ ਦੇ ਵਿੱਚ ਕਿਹੜੀ ਕਿਸਾਨ ਯੂਨੀਅਨ ਆ? ਇਹ ਮਸਾਂ ਇਹ ਮੇਰੇ ਖਿਆਲ ਨਾਲ ਜਦੋਂ ਉੱਥੇ ਦਿੱਲੀ ਮੋਰਚਾ ਸੀਗਾ, ਉਦੋਂ ਪਤਾ ਨਹੀਂ ਕਿਵੇਂ ਇਕੱਠੇ ਹੋ ਗਏ ਜੀ। ਹੁਣ ਤਾਂ ਇਹ ਆਪੋ ਆਪਣੇ ਨਿੱਜੀ ਮਤਲਬਾਂ ਤੇ ਮਕਸਦਾਂ ਦੇ ਲੜਾਈ ਲੜ ਰਹੇ ਨੇ, ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੀ। ਮੈਨੂੰ ਤਾਂ ਇਹੀ ਲੱਗਦਾ, ਦੇਖੋ ਜੀ, ਅੱਜ ਦੀ ਡੇਟ ਦੇ ਵਿੱਚ ਜੇ ਆਪਾਂ ਪ੍ਰੈਕਟੀਕਲੀ ਸੋਚ ਕੇ ਦੇਖਦੇ ਹਾਂ, ਕਿਸੇ ਨੂੰ ਨਾ ਤਾਂ ਇੱਥੇ ਕਿਸਾਨਾਂ ਦੀ ਪਰਵਾਹ ਹੈ, ਨਾ ਹੀ ਕਿਸੇ ਨੂੰ ਵਪਾਰੀ ਵਰਗ ਦੀ ਪਰਵਾਹ। ਪਰਵਾਹ ਤਾਂ ਕਿਹਦੀ ਹੈ ਇਹਨਾਂ ਨੂੰ? ਆਪੋ ਆਪੋ ਆਪਣੀ ਪਰਵਾਹ ਹੈ। ਜਦੋਂ ਇਹਨਾਂ ਦਾ ਆਪਦਾ ਢਿੱਡ ਭਰ ਜਾਂਦਾ ਜੀ, ਸਾਰੇ ਉਦੋਂ ਚੁੱਪ ਕਰਕੇ ਬਹਿ ਜਾਂਦੇ ਨੇ। ਜਦੋਂ ਮੋਹਰਾ ਬਣਾ ਕੇ ਕਿਸਾਨੀ ਨੂੰ ਮੋਹਰਾ ਬਣਾਇਆ ਹੋਇਆ ਜੀ, ਜਿਹੜੇ ਛੋਟਾ ਵਪਾਰੀ ਵਰਗ, ਅਸੀਂ ਵੀ ਚਲੋ ਛੋਟੇ ਵਪਾਰੀ ਵਰਗ ਦੇ ਵਿੱਚ ਹੀ ਆ ਜਾਂਦੇ ਹਾਂ। ਅਸੀਂ ਕੋਈ ਕਹੀਏ ਆੜ੍ਹਤੀਏ ਨੂੰ ਆਪਾਂ ਵੀ ਇਹ ਕੁਛ ਚਲੋ ਹੈ ਵੀ ਨੇ ਪਰਸੈਂਟੇਜ, ਪਰ ਮੈਜੋਰਟੀ ਇਹਨਾਂ ਦੇ ਵਿੱਚ ਦੇ ਬਹੁਤੇ ਵੱਡੇ ਵਪਾਰੀ ਨਹੀਂ ਹੈਗੇ। ਇਹ ਵੀ ਕਮਿਸ਼ਨ ਤੇ ਹੀ ਕੰਮ ਕਰਦੇ ਨੇ ਜੀ। ਉਹ ਕਿੰਨਾ ਕੁ ਬਣਦਾ ਜੀ ਜੇ ਲਾ ਕੇ ਦੇਖਿਆ ਜਾਵੇ ਜੀ? ਜਿੰਨੀ ਹੁਣ ਫਸਲ ਜਿਹੜੀ ਹੁਣ ਇਸ ਤੋਂ ਬਾਅਦ ਵਿੱਚ ਹੁਣ ਤਾਂ ਫਸਲ ਦੀ ਆਪਣੀ ਕੱਲੀ ਖਰੀਦ ਦੀ ਗੱਲ ਕਰ ਰਹੇ ਹਾਂ ਜੀ, ਉਦੋਂ ਬਾਅਦ ਚ ਸਮੇਂ ਤੇ ਚੁਕਾਈ ਵੀ ਨਾਲ ਪਈ ਹੈ ਜੀ। ਹੁਣ ਤੱਕ ਮੈਂ ਆਪਣੇ ਪੂਰੇ ਕੈਰੀਅਰ ਦੇ ਵਿੱਚ ਇਹ ਦੇਖਿਆ ਜੀ, ਕਦੇ ਵੀ ਸਮੇਂ ਤੇ ਫਸਲ ਨਹੀਂ ਚੱਕੀ ਗਈ। ਜੋ ਵੀ ਇਹਨਾਂ ਦੇ ਨਿਯਮ ਬਣੇ ਹੋਏ ਨੇ ਵੀ ਚੌਵੀ ਜਾਂ ਅੜਤਾਲੀ ਕਿੰਨੇ ਘੰਟਿਆਂ ਦੇ ਵਿੱਚ ਬੋਲੀ ਤੋਂ ਬਾਅਦ ਫਸਲ ਚੱਕੀ ਜਾਣੀ ਆ, ਜਿੰਨਾ ਉਹਦਾ ਵਜਨ ਘਟ ਜਾਂਦਾ, weight ਦੀ weight loss, damage, ਉਹ ਸਾਰਾ ਆੜ੍ਹਤੀਏ ਤੇ ਪੈਂਦਾ ਜੀ। ਇੱਕ ਬੋਰੀ ਪਿੱਛੇ ਜੀ ਕਿਲੋ ਕਿਲੋ ਫਸਲ ਘਟ ਜਾਂਦੀ ਆ ਭਰੀ ਹੋਈ। ਇਹ ਕਹਿਣਗੇ ਵੀ ਇਹ ਗਿੱਲੀ ਭਰਦੇ ਨੇ, ਸੁੱਕੀ ਭਰ ਲਓ ਜੀ। ਹੁਣ ਸਤਾਰਾਂ ਮੋਇਸਚਰ ਆ, ਸਤਾਰਾਂ ਤੋਂ ਜਦੋਂ ਸੁੱਕ ਸੁੱਕ ਕੇ ਥੱਲੇ ਆ ਜਾਣੀ ਆ ਜੀ ਫਸਲ, ਵਜਨ ਤਾਂ ਘਟਣਾ ਹੀ ਆ ਜੀ। ਇਦੋਂ ਬਾਅਦ ਵਿੱਚ ਇਹਨਾਂ ਦੇ ਜੋ ਢੋਆ ਢਵਾਈ ਦੇ ਟੈਂਡਰ ਨੇ, ਬਾਅਦ ਚ ਉਹ ਕਹਿ ਦੇਣਗੇ ਜੀ ਸਾਡਾ ਟੈਂਡਰ ਨਹੀਂ ਹੋਇਆ ਢੋਆ ਢਵਾਈ ਦਾ। ਇਹ ਕੱਲਾ ਸਿਸਟਮ ਇਹਦਾ ਖਰੀਦ ਪ੍ਰਬੰਧ ਦਾ ਇੰਨਾ ਨਹੀਂ ਹੈਗਾ ਜੀ ਵੀ ਖਰੀਦ ਕੇ ਬੋਰੀਆਂ ਦੇ ਵਿੱਚ ਪਾ ਦਿੱਤੀ। ਸਾਡੀ ਆੜ੍ਹਤੀ ਦੀ ਡਿਊਟੀ ਕੱਲੀ ਇਹ ਨਹੀਂ ਹੈਗੀ ਵੀ ਉਹ ਦੁਕਾਨ ਤੇ ਬੈਠਾ, ਟਰਾਲੀ ਆ ਗਈ, ਜ਼ਿਮੀਂਦਾਰ ਲਾਹ ਗਿਆ, ਉਧਰੋਂ ਲੇਬਰ ਨੇ ਭਰਤੀ। ਆੜ੍ਹਤੀ ਦੀ ਬਹੁਤ ਵੱਡੀ ਰਿਸਪੌਂਸਿਬਿਲਟੀ ਤੇ ਜ਼ਿੰਮੇਵਾਰੀ ਆ, ਜਿਹਦੇ ਬਦਲੇ ਵਿੱਚ ਉਹਨੂੰ ਮਾਮੂਲੀ ਜਿਹਾ ਕਮਿਸ਼ਨ ਮਿਲ ਰਿਹਾ ਅੱਜ ਦੀ ਡੇਟ ਦੇ ਵਿੱਚ ਜੀ, ਜਾਣੀ ਢਾਈ ਪਰਸੈਂਟ ਜੋ ਸਾਡਾ ਬਣਦਾ ਸੀ ਉਹ ਤਾਂ ਨਹੀਂ ਦਿੱਤਾ ਜਾਂਦਾ। ਜੇ ਅਗਰ ਹੁਣ ਘਾਟੇ ਦੇਖ ਲਈਏ ਜੀ ਆਪਾਂ, ਜਿਹੜੀ ਪਈ ਪਈ ਫਸਲ ਦਾ ਵਜਨ ਘਟ ਜਾਣਾ ਜੀ, ਉਹ ਕਿਹੜਾ ਖਰੀਦ ਏਜੰਸੀ ਦੇ ਸਿਰ ਪੈਣਾ ਜਾਂ ਕਿਸੇ ਹੋਰ ਦੇ ਸ਼ੈਲਰ ਵਾਲੇ ਨੇ ਦੇਖਣਾ ਜੀ? ਉਹ ਵੀ ਸਾਰਾ ਆੜ੍ਹਤੀ ਦੇ ਸਿਰ ਹੀ ਪੈਣਾ ਜੀ। ਇੰਨੀ ਆੜ੍ਹਤ ਨਹੀਂ ਬਣਦੀ ਜੀ ਜਿੰਨੇ ਅਸੀਂ weight loss ਦੇ ਵਿੱਚ ਜਾਂ ਬਾਕੀ ਗੱਲਾਂ ਦੇ ਵਿੱਚ ਸਾਨੂੰ ਨੁਕਸਾਨ ਹੋ ਜਾਂਦੇ ਨੇ। ਜੇ ਇਹ ਪ੍ਰਬੰਧ ਸਹੀ ਢੰਗ ਨਾਲ ਚੱਲੂਗਾ ਤਾਂ ਦੋ ਪੈਸੇ ਬਣਦੇ ਨੇ ਜੀ, ਨਹੀਂ ਆੜ੍ਹਤੀਏ ਆਉਂਦੇ ਨੇ ਜੀ, ਤੁਸੀਂ ਇਹ ਕਿ ਲਾ ਕੇ ਚੱਲ ਲਓ ਜੀ, ਕੱਪੜਿਆਂ ਦੀ ਜਿਹਨੂੰ ਕਹਿੰਦੇ ਹੁੰਦੇ ਆ ਜਿਹੜੀ ਧਵਾਈ ਆ, ਉਹਦਾ ਵੀ ਮੁੱਲ ਨਹੀਂ ਮੁੜਦਾ ਜੀ ਇੱਥੇ।
ਇੰਨਾ ਜਿਹਨੂੰ ਕਹਿੰਦੇ ਜੇ ਅਸੀਂ ਲਾ ਕੇ ਚੱਲੀਏ ਨਾ ਆਪਣਾ ਆਪਦੀ, ਅਸੀਂ ਜੇ ਵਿੱਚ ਤਨਖਾਹ ਵੀ ਗਿਣ ਕੇ ਚੱਲੀਏ, ਸਾਨੂੰ ਆਪਦੀ ਤਨਖਾਹ ਵੀ ਅੱਜ ਦੀ ਡੇਟ ਦੇ ਵਿੱਚ ਪੱਲੇ ਨਹੀਂ ਪੈ ਰਹੀ, ਇੰਨੇ ਖਰਚੇ ਪੈ ਰਹੇ ਨੇ ਜੀ। ਇਸ ਕਰਕੇ ਜੀ ਮੈਂ ਤਾਂ ਇੰਨਾ ਹੀ ਕਹਿਣਾ ਚਾਹੁੰਦਾ ਜੀ, ਧਿਆਨ ਦੇ ਲਵੇ ਸਰਕਾਰ ਜੀ। ਸਾਰੇ ਬਿਜ਼ਨਸ, ਚਾਹੇ ਖੇਤੀਬਾੜੀ ਆ, ਚਾਹੇ ਸਾਡਾ ਹੈਗਾ ਸ਼ੈਲਰ ਇੰਡਸਟਰੀ ਆ, ਇਹਨਾਂ ਵੱਲ ਧਿਆਨ ਦੇ ਕੇ ਇਹਨਾਂ ਨੂੰ ਬਚਾਇਆ ਜਾਵੇ। ਹਰੇਕ ਵਿਅਕਤੀ ਦਾ ਆਪੋ ਆਪਣਾ ਕਿੱਤਾ ਹੈ, ਉਹਦੇ ਲਈ ਉਹਦਾ ਕਿੱਤਾ ਮਹੱਤਵਪੂਰਨ ਆ, ਉਹਦਾ ਘਰ ਚੱਲਦਾ, ਉਹਦਾ ਕਾਰੋਬਾਰ ਚੱਲ ਰਿਹਾ। ਇੱਕ ਆੜ੍ਹਤੀਏ ਦੇ ਨਾਲ ਪੰਜਾਹ ਪੰਜਾਹ ਮਜ਼ਦੂਰ ਜੁੜੇ ਹੁੰਦੇ ਨੇ, ਇਕੱਲਾ ਆੜ੍ਹਤੀਆ ਨਹੀਂ ਪਰੇਸ਼ਾਨ ਹੋ ਰਿਹਾ, ਉਹ ਪੰਜਾਹ ਪੰਜਾਹ ਮਜ਼ਦੂਰ ਵੀ ਪਰੇਸ਼ਾਨ ਹੋ ਰਹੇ ਨੇ ਜੀ ਨਾਲ। ਸਾਡੀ ਸਮੱਸਿਆ ਇਕੱਲੀ ਇਹ ਨਹੀਂ ਹੈਗੀ ਜੀ ਬਈ ਰੇਟ ਲੱਗੇ, ਸਾਡੀ ਨਾਲ ਸਮੱਸਿਆ ਇਹ ਵੀ ਹੈ ਜੀ ਵੀ ਚੁਕਾਈ ਵੀ ਹੋ ਜਾਵੇ ਜੀ। ਸਾਨੂੰ ਜਿਹੜੀ ਸਾਡੇ ਪੈਸੇ ਮਿਲਣੇ ਨੇ ਜੀ, ਉਹਨਾਂ ਦੀ ਵੀ ਸਾਡੀ ਪਿਛਲੇ ਸਮੇਂ ਤੋਂ ਮੰਗ ਆ। ਮੇਰੇ ਮੁਤਾਬਕ ਤਾਂ ਜੀ ਮਿੱਠੀਆਂ ਗੋਲੀਆਂ ਦੇ ਕੇ ਸਰਕਾਰ ਨੇ ਇਸ ਵਾਰ ਤੋਰ ਦੇਣਾ ਕਿ ਭਾਈ ਮੰਨਦੇ ਆ, ਕਰਦੇ ਆ। ਸਾਡੀ ਵੀ ਜਿਹੜੀ ਜਾਇਜ਼ ਮੰਗ ਆ, ਸਰਕਾਰ ਦੇ ਧਿਆਨ ਦੇ ਵਿੱਚ ਚਲੋ ਜੋ ਸਾਡੇ ਆਗੂ ਸਾਹਿਬਾਨ ਨੇ ਉਹਨਾਂ ਵੱਲੋਂ ਲਿਆਂਦੀ ਗਈ ਆ, ਉਹਦੇ ਵੱਲ ਵੀ ਸਰਕਾਰ ਗੌਰ ਕਰੇ। ਅੱਜ ਤੱਕ ਤੁਸੀਂ ਇਹ ਲਾ ਕੇ ਚੱਲੋ ਜੀ, ਪੇ ਕਮਿਸ਼ਨ ਆਉਂਦਾ, ਤਨਖਾਹਾਂ ਵੱਧਦੀਆਂ ਨੇ, ਕਦੇ ਕੋਈ ਆਇਆ ਜੀ ਰਿਡਿਊਸ ਕਰਨ ਵਾਲਾ ਪੇ ਕਮਿਸ਼ਨ ਵੀ ਇਹਨਾਂ ਦੀਆਂ ਤਨਖਾਹਾਂ ਬਹੁਤੀਆਂ ਵੱਧ ਗਈਆਂ, ਇਹਨਾਂ ਦੀਆਂ ਘਟਾ ਦਿਓ? ਦਿਨ ਪ੍ਰਤੀ ਦਿਨ ਖਰਚੇ ਵੱਧ ਰਹੇ ਨੇ ਤੇ ਘਟ ਰਹੇ ਨੇ। ਸਾਡੇ ਨਾਲ ਉਲਟ ਕੀਤਾ ਹੋਇਆ ਸਰਕਾਰ ਨੇ। ਲੋਕਾਂ ਲੋਕ ਲੜਦੇ ਨੇ ਇਨਕਰੀਮੈਂਟ ਦੇ ਲਈ, ਸਾਡੀ ਇਹਨਾਂ ਨੇ ਜਿਹੜੇ ਸਾਡੇ ਤਨਖਾਹ ਆ ਰਹੀ ਸਾਡੀ ਘਟਾਤੀ ਇਹਨਾਂ ਨੇ ਜੀ। ਆਮ ਤਨਖਾਹ ਹੈਗੀ ਆ ਜੀ, ਉਹ ਮਹੀਨੇ ਦੀ ਮਹੀਨੇ ਆਉਂਦੀ ਆ, ਸਾਡੀ ਤਾਂ ਸੈਲਰੀ ਵੀ ਛੇ ਮਹੀਨੇ ਬਾਅਦ ਆਉਣੀ ਹੁੰਦੀ ਆ। ਇਸ ਕਰਕੇ ਜੀ ਦੇਖੋ ਸਰਕਾਰਾਂ ਨੇ ਇਹਨਾਂ ਦੇ ਮੈਨੂੰ ਤਾਂ ਪਾਲਿਸੀਆਂ ਨੇ ਜਿਹੜੀਆਂ ਲੋਕ ਮਾਰੂ ਨੀਤੀਆਂ ਨੇ, ਭਗਵੰਤ ਮਾਨ ਸਾਹਿਬ ਥੋੜਾ ਜਿਹਾ ਗੌਰ ਕਰ ਲੈਣ, ਲੋਕਾਂ ਨੇ ਚੁਣਿਆ, ਬਾਨਵੇਂ ਐਮ ਐਲ ਏ ਦਿੱਤੇ ਨੇ, ਥੋੜੀ ਜਿਹੀ ਲੋਕ ਪੱਖੀ ਫੈਸਲੇ ਲੈਣ, ਜਿਹਦੇ ਕਰਕੇ ਜੀ ਦੇਖੋ ਗਾਹਾਂ ਨੂੰ ਤਾਂ ਸਰਕਾਰ ਦਾ ਪਤਾ ਨਹੀਂ ਹੋਣਾ ਇਹਨਾਂ ਨੇ ਆਪਣੇ ਆਉਣੀ ਆ ਜਾਂ ਨਹੀਂ ਆਉਣੀ, ਪਰ ਉਹੋ ਜਿਹੇ ਕੰਮ ਕਰ ਦੋ ਜਿਹਨੂੰ ਆਉਣ ਵਾਲੇ ਸਮੇਂ ਦੇ ਵਿੱਚ ਵੀ ਲੋਕਾਂ ਵੱਲੋਂ ਯਾਦ ਕੀਤਾ ਜਾ ਸਕੇ। ਜੇ ਲੋਕ ਪਰੇਸ਼ਾਨ ਹੁੰਦੇ ਨੇ ਜੀ, ਫਿਰ ਤਾਂ ਪਹਿਲਾਂ ਵੀ ਚੱਲੀ ਜਾਂਦਾ ਸੀਗਾ ਜੀ, ਫਿਰ ਇਹੋ ਜਿਹੇ ਬਦਲਾਅ ਦੇ ਨਾਲ ਤਾਂ ਜੀ ਬਦਲਾਅ ਨਾ ਹੀ ਆਉਂਦਾ, ਉਹੀ ਵੱਧ ਵਧੀਆ ਸੀਗਾ ਜੀ। ਚਲੋ ਬਸ ਲਖਵੀਰ ਜੀ ਇੰਨਾ ਹੀ ਬੇਨਤੀ ਕਰਨੀ ਚਾਹੁੰਦਾ ਕਿ ਸਰਕਾਰ ਸਾਡੀਆਂ ਮੁਸ਼ਕਲਾਂ ਵੱਲ ਵੀ ਧਿਆਨ ਦੇਵੇ, ਕਿਸਾਨਾਂ ਵੱਲ ਵੀ ਧਿਆਨ ਦੇਵੇ ਜੀ, ਸੁਚੱਜੇ ਢੰਗ ਨਾਲ ਕੰਮ ਚੱਲ ਜਾਵੇ। ਆਉਣ ਵਾਲੇ ਟਾਈਮ ਤੁਸੀਂ ਦੇਖ ਜੇ ਕੋਈ ਕੁਦਰਤੀ ਮਾਰ ਪੈ ਜਾਂਦੀ ਆ, ਫਿਰ ਇਹ ਮੁਆਵਜ਼ਿਆਂ ਵੱਲ ਧਿਆਨ ਦਿੰਦੇ ਨੇ। ਮੁਆਵਜ਼ੇ ਵੀ ਕਹਿਣਗੇ ਮੁਰਗੀਆਂ ਦੇ ਦੇਵਾਂਗੇ, ਕਦੇ ਕੱਖ ਨਹੀਂ ਸਰਕਾਰਾਂ ਨੇ ਦਿੱਤਾ ਜੀ। ਹੁਣ ਫਸਲ ਪੱਕੀ ਖੜੀ ਆ ਜੀ, ਪੱਕੀ ਫਸਲ ਨੂੰ ਅਸੀਂ ਮੰਡੀਆਂ ਦੇ ਵਿੱਚ ਸਾਂਭਣਾ ਜੀ, ਫਸਲ ਪੱਕ ਰਹੀ ਆ ਜੀ, ਕਿਸਾਨ ਮਜਬੂਰ ਹੋਇਆ ਹੋਇਆ ਫਸਲ ਨੂੰ ਖੇਤਾਂ ਦੇ ਵਿੱਚ ਖੜਾਉਣ ਲਈ, ਕਿਉਂਕਿ ਉਹ ਵੀ ਚਾਹੁੰਦਾ ਵੀ ਮੰਡੀ ਦੇ ਵਿੱਚ ਨਾ ਰੋਲਿਆ ਜਾਵੇ, ਇੱਥੇ ਖੜਾ ਲਈ ਜਾਵੇ ਫਸਲ। ਕੋਈ ਕੁਦਰਤੀ ਮਾਰ ਪੈਂਦੀ ਆ, ਕਿਸਾਨ ਦੀ ਜੇ ਮਿਹਨਤ ਰੁਲ ਜਾਂਦੀ ਆ, ਉਹਦਾ ਕੋਈ ਮਗਰੋਂ ਉਦੋਂ ਬਾਅਦ ਵਿੱਚ ਸਰਕਾਰਾਂ ਇਕੱਲੇ ਵਾਅਦੇ ਕਰਦੀਆਂ ਨੇ, ਦਿੱਤਾ ਇਹਨਾਂ ਨੇ ਕਦੇ ਕੁਛ ਨਹੀਂ। ਉਹਨਾਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਹੀ ਅਸੀਂ ਕਰਾਂਗੇ ਜੀ। ਦੇਖੋ, ਕੇਂਦਰ ਸਰਕਾਰ ਦਾ ਤਾਂ ਰਵੱਈਆ ਸ਼ੁਰੂ ਤੋਂ ਮਾੜਾ ਸੀ ਕਿਸਾਨਾਂ ਲਈ। ਅਸੀਂ ਹਮੇਸ਼ਾ ਹੀ ਕਿਹਾ ਵੀ ਭਾਜਪਾ ਦੀਆਂ ਨੀਤੀਆਂ ਕਿਸਾਨ ਪੱਖੀ ਨਹੀਂ ਹੈਗੀਆਂ ਜੀ। ਤੇ ਹੁਣ ਜਿਹੜਾ ਅਸੀਂ ਮੁੱਖ ਮੰਤਰੀ, ਅਸੀਂ ਆਪ ਲੋਕਾਂ ਨੇ ਲੋਕਾਂ ਦਾ ਮੁੱਖ ਮੰਤਰੀ ਜਿਹਨੂੰ ਕਹਿੰਦੇ ਸੀਗੇ, ਉਹ ਚੁਣਿਆ ਸੀਗਾ। ਚਲੋ ਉਹਦੀਆਂ ਵੀ ਮੈਨੂੰ ਨੀਤੀਆਂ ਨੀਤੀਆਂ ਦੀ ਗੱਲ ਨਹੀਂ ਜੀ, ਮੈਨੂੰ ਇਹ ਲੱਗ ਰਿਹਾ ਕਿ ਜੀ ਇਹਨੂੰ ਕੁਝ ਸਮਝ ਹੀ ਨਹੀਂ ਪੈਂਦੀ ਵੀ ਕਰਨਾ ਕੀ ਆ। ਨਾ ਇਹਨੂੰ ਇਹ ਪਤਾ ਲੱਗ ਰਿਹਾ ਕਿ ਮੌਕੇ ਤੇ ਕੀ ਕੰਮ, ਕਿਹੜੇ ਕੰਮ ਦੀ ਲੋੜ ਆ, ਕਿਹੜੇ ਨਸ਼ੇ ਵਿੱਚ ਫਿਰਦਾ, ਮੈਨੂੰ ਤਾਂ ਇਹਦੀ ਇਹ ਨਹੀਂ ਸਮਝ ਲੱਗਦੀ ਜੀ। ਜਾਂ ਤਾਂ ਇੰਨੀ ਕੁ ਗੱਲ ਆ ਜੀ ਇੱਥੇ ਕਿ ਮੁੱਖ ਮੰਤਰੀ ਇਹ ਡੰਮੀ ਮੁੱਖ ਮੰਤਰੀ ਆ, ਚਲਾ ਉਹ ਰਿਹਾ ਜਿਹਨੂੰ ਖੇਤੀ ਸੰਬੰਧੀ ਕੋਈ ਤਜਰਬਾ ਨਹੀਂ, ਭਾਵ ਕਿ ਦਿੱਲੀ ਵਾਲੇ ਆਪਣੇ ਚਲਾ ਰਹੇ ਨੇ। ਨਾ ਤਾਂ ਉਹਨਾਂ ਨੂੰ ਪਤਾ ਹੈਗਾ ਜੀ ਵੀ ਖੇਤੀ ਦਾ ਕੰਮ ਕੀ ਆ, ਕਿਵੇਂ ਹੋਣਾ, ਕਿਵੇਂ ਨਹੀਂ ਹੋਣਾ ਜੀ। ਜੋ ਵੀ ਲਾ ਲਓ ਜੀ, ਦੇਖੋ ਮਾੜਾ ਹਾਲ ਆ ਅੱਜ ਦੀ ਡੇਟ ਦੇ ਵਿੱਚ ਜੀ, ਅਸੀਂ ਬਹੁਤ ਪਰੇਸ਼ਾਨ ਆ। ਸੁਣਵਾਈ ਇਹਦੀ ਹੋ ਜਾਵੇ ਤਾਂ ਬਹੁਤ ਵਧੀਆ ਰਹੂਗਾ ਜੀ, ਨਹੀਂ ਆਉਣ ਵਾਲੇ ਟਾਈਮ ਦੇ ਵਿੱਚ ਇਹ ਨਾ ਹੋਵੇ ਕਿ ਹਰੇਕ ਮੰਡੀ ਦੇ ਆੜ੍ਹਤੀਏ ਧਰਨੇ ਲਾਈ ਬੈਠੇ ਨੇ, ਹਰ ਪਾਸੇ ਧਰਨੇ ਮੁਜ਼ਾਹਰੇ ਚੱਲਦੇ ਨੇ, ਉਹਦੇ ਨਾਲ ਇੱਕ ਤਰ੍ਹਾਂ ਦੇ ਨਾਲ ਕਾਨੂੰਨ ਵਿਵਸਥਾ ਉਹ ਵੀ ਵਿਗੜਦੀ ਆ। ਉਹੋ ਜਿਹੇ ਹਾਲਾਤ ਨਾ ਪੈਦਾ ਹੋਣ, ਪਹਿਲਾਂ ਪਹਿਲਾਂ ਇਹ ਸੋਚ ਲਵੇ ਮੁੱਖ ਮੰਤਰੀ ਵੀ।
ਆੜ੍ਹਤੀ ਸਾਹਿਬ, ਤੁਸੀਂ ਕੀਮਤੀ ਸਮਾਂ ਔਰ ਕੀਮਤੀ ਜਾਣਕਾਰੀ ਸਾਡੇ ਨਾਲ ਸ਼ੇਅਰ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।